ਸੀਜ਼ਨ ਵੇਲੇ ਤੋਂ ਲੈ ਕੇ ਹੁਣ ਤੱਕ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਨਹੀਂ ਮਿਲਿਆ। ਸੀਜ਼ਨ ਦੇ ਵਿੱਚ ਤੂੜੀ ਦੀ ਟਰਾਲੀ ਦਾ ਰੇਟ 1800 ਤੋਂ ਲੈ ਕੇ 2200 ਜਾਂ 2500 ਰੁਪਏ ਤੱਕ ਚੱਲ ਰਿਹਾ ਸੀ। ਅੱਜ ਕੱਲ੍ਹ ਵੀ ਤੂੜੀ ਦਾ ਜਿਹੜਾ ਰੇਟ ਹੈ 250 ਤੋਂ ਲੈ ਕੇ 300 ਰੁਪਏ ਕੁਇੰਟਲ, ਵੱਧ ਤੋਂ ਵੱਧ 350 ਰੁਪਏ ਕੁਇੰਟਲ ਤੱਕ ਚੱਲ ਰਿਹਾ। ਇਸ ਰੇਟ 'ਤੇ ਵੀ ਬਹੁਤ ਸਾਰੇ ਕਿਸਾਨ ਤੂੜੀ ਵੇਚ ਰਹੇ ਨੇ। ਹੁਣ ਤੂੜੀ ਵੇਚਣ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ, ਅੱਗੇ ਜਾ ਕੇ ਤੂੜੀ ਦੇ ਰੇਟ ਕਿੰਨੇ ਕੁ ਵੱਧ ਸਕਦੇ ਨੇ, ਰਾਜਸਥਾਨ ਵੱਲੋਂ ਤੂੜੀ ਦੀ ਮੰਗ ਕਿਸ ਤਰ੍ਹਾਂ ਰਹਿਣ ਵਾਲੀ ਹੈ, ਉਹਦਾ ਤੂੜੀ ਦੇ ਰੇਟਾਂ 'ਤੇ ਕੀ ਅਸਰ ਪੈ ਸਕਦਾ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇਕਰ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਵੱਧ ਤੋਂ ਵੱਧ ਦੋਸਤਾਂ ਤੱਕ ਪਹੁੰਚ ਸਕੇ। ਮੈਂ ਉਹਨਾਂ ਸਾਰੇ ਦੋਸਤਾਂ ਦਾ ਅੰਦਰਲੇ ਮਨੋਂ ਧੰਨਵਾਦ ਕਰਦਾ ਜਿਹੜੇ ਵੀਡੀਓ ਨੂੰ ਲਾਈਕ ਕਰਦੇ ਨੇ ਅਤੇ ਸ਼ੇਅਰ ਕਰਦੇ ਨੇ, ਕਿਉਂਕਿ ਵੀਡੀਓ ਲਾਈਕ ਅਤੇ ਸ਼ੇਅਰ ਕਰਨ ਦੇ ਨਾਲ ਆਪਾਂ ਨੂੰ ਹੋਰ ਵੀ ਲਗਨ ਦੇ ਨਾਲ ਕੰਮ ਕਰਨ ਦਾ ਹੌਸਲਾ ਮਿਲਦਾ। ਵੀਡੀਓ ਸ਼ੇਅਰ ਕਰਨ ਨਾਲ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਾਣਕਾਰੀ ਸਾਂਝੀ ਹੁੰਦੀ ਹੈ। ਬਾਕੀ ਦੋਸਤਾਂ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਇਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੂੜੀ ਦੇ ਰੇਟਾਂ ਦੇ ਵਿੱਚ ਵਾਧਾ ਕਿਉਂ ਨਹੀਂ ਹੋ ਰਿਹਾ, ਇਹਦਾ ਕੀ ਕਾਰਨ ਆ, ਪਹਿਲਾਂ ਇਹਦੇ ਬਾਰੇ ਗੱਲ ਕਰਦੇ ਹਾਂ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਵੀ ਅੱਜ ਕੱਲ੍ਹ ਹਰੇ ਚਾਰੇ ਦੀ ਬਹੁਤਾਤ ਹੋ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰ ਕਣਕ ਵੱਢ ਕੇ ਹਰਾ ਚਾਰਾ ਬੀਜ ਦਿੰਦੇ ਨੇ ਟਾਲ ਦੇ ਉੱਤੇ ਵੇਚਣ ਵਾਸਤੇ। ਹੁਣ ਉਹਨਾਂ ਨੇ ਝੋਨੇ ਦੇ ਵਾਸਤੇ ਖੇਤ ਖਾਲੀ ਕਰਨਾ ਹੁੰਦਾ, ਇਸ ਲਈ ਵੱਧ ਤੋਂ ਵੱਧ ਹਰਾ ਚਾਰਾ ਟਾਲ ਉੱਤੇ ਵੇਚਣ ਲਈ ਲੈ ਆਉਂਦੇ ਨੇ। ਇਸ ਲਈ ਹਰੇ ਚਾਰੇ ਦੀ ਬਹੁਤਾਤ ਹੋ ਜਾਂਦੀ ਹੈ, ਤੂੜੀ ਦੇ ਉੱਤੇ ਨਿਰਭਰਤਾ ਘੱਟ ਜਾਂਦੀ ਹੈ। ਇਸ ਕਰਕੇ ਜਿਹੜਾ ਤੂੜੀ ਦਾ ਰੇਟ ਘੱਟ ਜਾਂਦਾ। ਅਤੇ ਮੱਕੀ ਦੇ ਟਾਂਡੇ ਵੀ ਅੱਜ ਕੱਲ੍ਹ ਕਾਫੀ ਮਾਤਰਾ 'ਚ ਬਾਜ਼ਾਰ ਦੇ ਵਿੱਚ ਜ਼ਿਮੀਂਦਾਰ ਵੇਚਣ ਲਈ ਲੈ ਆਉਂਦੇ ਨੇ, ਕਿਉਂਕਿ ਆਲੂਆਂ ਤੋਂ ਬਾਅਦ ਮੱਕੀ ਬੀਜਣ ਵਾਲੇ ਕਿਸਾਨ ਮੱਕੀ ਦੇ ਟਾਂਡੇ ਬਾਜ਼ਾਰ 'ਚ ਵੇਚਦੇ ਨੇ, ਇਸ ਕਰਕੇ ਰੇਟ ਦੇ ਉੱਤੇ ਅਸਰ ਪੈਂਦਾ। ਬਾਕੀ ਇੱਕ ਹੋਰ ਧੜ ਵਾਲੀ ਤੂੜੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕਾਫੀ ਜ਼ਿਆਦਾ ਜ਼ਿਮੀਂਦਾਰ ਵੇਚਣ ਲਈ ਲੈ ਆਉਂਦੇ ਨੇ, ਕਿਉਂਕਿ ਝੋਨੇ ਵਾਲੇ ਖੇਤਾਂ ਦੇ ਵਿੱਚ ਜਿਹੜੀ ਤੂੜੀ ਧੜ ਵਾਲੀ ਹੁੰਦੀ ਆ ਉਹਨੂੰ ਕਿਸਾਨ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਖਾਲੀ ਕਰਦੇ ਨੇ, ਕਿਉਂਕਿ ਝੋਨਾ ਲੱਗਣ ਤੋਂ ਬਾਅਦ ਤੂੜੀ ਚੱਕਣ ਦੇ ਵਿੱਚ ਉੱਥੋਂ ਫਿਰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਲੇ ਦੁਆਲੇ ਝੋਨਾ ਲੱਗ ਜਾਂਦਾ ਅਤੇ ਵਿੱਚੋਂ ਤੂੜੀ ਲੋਡ ਕਰਨ 'ਚ ਦਿੱਕਤ ਆਉਂਦੀ ਹੈ। ਇਸ ਲਈ ਕਿਸਾਨ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਧੜ ਵਾਲੀ ਤੂੜੀ ਵੇਚ ਦਿੰਦੇ ਨੇ। ਇਸ ਕਰਕੇ ਮੰਗ ਨਾਲੋਂ ਜ਼ਿਆਦਾ ਤੂੜੀ ਬਾਜ਼ਾਰ 'ਚ ਆ ਜਾਂਦੀ ਹੈ, ਰੇਟ ਘੱਟ ਜਾਂਦਾ।
ਪਰ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਘੱਟ ਜਾਣਗੀਆਂ, ਕਿਉਂਕਿ ਹਰੇ ਚਾਰੇ ਦੀ ਵੀ ਫਿਰ ਘਾਟ ਆ ਜਾਂਦੀ ਹੈ। ਤੂੜੀ ਵੇਚਣ ਵਾਲੇ ਜਿਹੜੇ ਕਿਸਾਨ ਨੇ, ਉਹਨਾਂ ਨੇ ਵੀ ਰੁਕ ਜਾਣਾ। ਘਰਾਂ ਦੇ ਵਿੱਚ ਜਿਹੜੀ ਛੱਤ ਹੇਠ ਸਟੋਰ ਕੀਤੀ ਤੂੜੀ ਆ, ਜ਼ਿਮੀਂਦਾਰ ਫਿਰ ਸਰਦੀ 'ਚ ਹੀ ਜਾ ਕੇ ਵੇਚਦੇ ਨੇ ਅਤੇ ਪਹਿਲਾਂ ਨਹੀਂ ਫਿਰ ਵੇਚਦੇ। ਇਸ ਕਰਕੇ ਮੰਗ ਦੇ ਨਾਲੋਂ ਸਪਲਾਈ ਘੱਟ ਜਾਂਦੀ ਹੈ, ਰੇਟ 'ਚ ਵਾਧਾ ਹੋ ਜਾਂਦਾ। ਪੰਜਾਬ ਦੇ ਵਿੱਚ ਜਿਹੜੀ ਰਾਜਸਥਾਨ 'ਚ ਕਾਫੀ ਮਾਤਰਾ 'ਚ ਤੂੜੀ ਜਾਂਦੀ ਹੈ, ਉਹਦਾ ਤੂੜੀ ਦੇ ਰੇਟਾਂ ਦੇ ਉੱਤੇ ਸਿੱਧਾ ਸੰਬੰਧ ਹੈ। ਜੇਕਰ ਰਾਜਸਥਾਨ ਦੇ ਵਿੱਚ ਤੂੜੀ ਦੇ ਰੇਟ ਉੱਚੇ ਚੱਲਦੇ ਨੇ ਤਾਂ ਉੱਥੇ ਤੂੜੀ ਦੀ ਘਾਟ ਪੈਂਦੀ ਹੈ ਅਤੇ ਪੰਜਾਬ ਦੇ ਵਿੱਚ ਵੀ ਰੇਟਾਂ 'ਚ ਵਾਧਾ ਹੋ ਜਾਂਦਾ। ਅੱਜ ਕੱਲ੍ਹ ਰਾਜਸਥਾਨ 'ਚ ਜਿਹੜੇ ਤੂੜੀ ਦੇ ਰੇਟ ਚੱਲਦੇ ਨੇ, 700 ਤੋਂ ਲੈ ਕੇ 800 ਰੁਪਏ ਕੁਆਂਟਲ ਤੱਕ ਤੂੜੀ ਹੈ, ਜਿਹੜੀ ਸਰ੍ਹੋਂ ਦੀ ਖੋਈ ਵਾਲੀ ਤੂੜੀ ਹੁੰਦੀ ਆ, ਜ਼ਿਆਦਾਤਰ ਉੱਥੇ ਇਹੀ ਵਿਕਦੀ ਹੈ। ਕਣਕ ਦੀ ਤੂੜੀ ਦੇ ਰੇਟ 1000 ਰੁਪਏ ਦੇ ਨੇੜੇ ਤੇੜੇ ਚੱਲਦੇ ਨੇ। ਸਰ੍ਹੋਂ ਦੀ ਖੋਈ ਦੀ ਤੂੜੀ ਉੱਥੇ ਜ਼ਿਆਦਾ ਵਿਕਦੀ ਹੈ, ਕਿਉਂਕਿ ਗਰੀਬ ਗੁਰਬੇ ਮਹਿੰਗੀ ਤੂੜੀ ਨਹੀਂ ਖਰੀਦ ਸਕਦੇ, ਕਿਉਂਕਿ ਰਾਜਸਥਾਨ ਦੀ ਜ਼ਿਆਦਾ ਬਸ ਜਿਹੜੇ ਪਸ਼ੂ ਖਰੀਦਣ ਵਾਲੇ, ਪਸ਼ੂ ਵੇਚਣ ਆਪਣੇ ਰੱਖਣ ਵਾਲੇ ਗਰੀਬ ਗੁਰਬੇ ਨੇ, ਉਹ ਸਰ੍ਹੋਂ ਦੀ ਜਿਹੜੀ ਖੋਈ ਆ ਉਹਦੀ ਤੂੜੀ ਖਰੀਦ ਕੇ ਕੰਮ ਚਲਾਉਂਦੇ ਨੇ। ਪਰ ਜਿਹੜੀ ਖੋਈ ਵਾਲੀ ਤੂੜੀ ਆ, ਜ਼ਿਆਦਾ ਸਮਾਂ ਨਹੀਂ ਚੱਲ ਸਕਦੀ, ਕਿਉਂਕਿ ਇਹ ਜ਼ਿਮੀਂਦਾਰਾਂ ਦੇ ਵੱਲੋਂ ਜ਼ਿਆਦਾ ਸਮਾਂ ਤਾਂ ਸਟੋਰ ਨਹੀਂ ਕੀਤੀ ਜਾ ਸਕਦੀ। ਉੱਥੇ ਸਟੋਰ ਕਰਨ ਦੇ ਲਈ ਜ਼ਿਮੀਂਦਾਰਾਂ ਕੋਲ ਇੰਨੀ ਕਪੈਸਿਟੀ ਵੀ ਨਹੀਂ ਹੈਗੀ ਅਤੇ ਵਰਖਾ ਦੇ ਸੀਜ਼ਨ ਦੇ ਵਿੱਚ ਇਹ ਜਿਹੜੀ ਤੂੜੀ ਆ ਖਰਾਬ ਹੋ ਜਾਂਦੀ ਹੈ ਅਤੇ ਕਣਕ ਦੀ ਤੂੜੀ ਜ਼ਿਆਦਾਤਰ ਫਿਰ ਵਿਕਦੀ ਹੈ। ਇਸੇ ਕਰਕੇ ਅਗਸਤ ਸਤੰਬਰ ਦੇ ਮਹੀਨੇ 'ਚ ਰਾਜਸਥਾਨ ਦੇ ਵਿੱਚੋਂ ਵੀ ਤੂੜੀ ਦੀ ਮੰਗ ਉੱਠਣੀ ਸ਼ੁਰੂ ਹੋ ਜਾਂਦੀ ਹੈ ਅਤੇ ਪੰਜਾਬ ਦੇ ਵਿੱਚ ਰੇਟਾਂ 'ਚ ਫਰਕ ਆਉਣਾ ਸ਼ੁਰੂ ਹੋ ਜਾਂਦਾ। ਪੰਜਾਬ ਦੇ ਵਿੱਚੋਂ ਵੱਡੇ ਵਪਾਰੀ ਤੂੜੀ ਖਰੀਦ ਕੇ ਰਾਜਸਥਾਨ 'ਚ ਤੂੜੀ ਜਾ ਕੇ ਵੇਚਦੇ ਨੇ। ਇਸ ਕਰਕੇ ਪੰਜਾਬ ਦੇ ਵਿੱਚ ਫਿਰ ਤੂੜੀ ਦੀ ਮੰਗ ਵਧਣ ਲੱਗ ਜਾਂਦੀ ਹੈ ਅਤੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਫਰਕ ਹੈ ਜਿਹੜਾ ਆਪਾਂ ਨੂੰ ਜ਼ਰੂਰ ਦਿਖਾਈ ਦਿੰਦਾ। ਹੁਣ ਜਿਹੜੇ ਕਿਸਾਨ ਵੀਰ ਤੂੜੀ ਵੇਚ ਰਹੇ ਨੇ, ਜੇਕਰ ਉਹਨਾਂ ਦੀ ਕੋਈ ਮਜਬੂਰੀ ਨਹੀਂ ਤਾਂ ਫਿਰ ਉਮੀਦ ਆ ਵੀ 150-200 ਰੁਪਏ ਕੁਆਂਟਲ ਦੇ ਵਿੱਚ ਵਾਧਾ ਹੋਣ ਦੀ ਉਮੀਦ ਹੈ। ਜੇਕਰ 1.5-2 ਮਹੀਨੇ ਰੁਕ ਜਾਂਦੇ ਨੇ ਤਾਂ ਜ਼ਰੂਰ ਰੇਟ ਦੇ ਵਿੱਚ ਫਰਕ ਉਹਨਾਂ ਨੂੰ ਦਿਖੂਗਾ। ਬਾਕੀ ਅੱਗੇ ਮਾਨਸੂਨ ਦੇ ਮਹੀਨੇ ਆ ਰਹੇ ਨੇ, ਕਿਸ ਤਰ੍ਹਾਂ ਦਾ ਮੌਸਮ ਰਹਿੰਦਾ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਮਾਨਸੂਨ ਦਾ ਵੀ ਤੂੜੀ ਦੇ ਰੇਟਾਂ 'ਤੇ ਕਾਫੀ ਅਸਰ ਪੈਂਦਾ। ਪਰ ਉਮੀਦ ਤਾਂ ਇਹ ਕੀਤੀ ਜਾਂਦੀ ਹੈ ਵੀ 1.5-2 ਮਹੀਨੇ ਦੇ ਬਾਅਦ ਰੇਟ ਦੇ ਵਿੱਚ ਜ਼ਰੂਰ ਵਾਧਾ ਹੋਣ ਦੀ ਉਮੀਦ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।